ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਬਿਲਕੁਲ ਸਾਥੀ ਤੁਸੀਂ ਸਾਰੇ ਜਾਣਦੇ ਹੋ, ਬਿਲਕੁਲ ਤੁਸੀਂ ਜਿਹੜਾ ਸੰਘਰਸ਼ ਹੈ ਉਹਨੂੰ ਵੀ ਚੰਗੀ ਤਰ੍ਹਾਂ ਜਾਣਦੇ ਹੋ। ਤਾਂ ਦੋ ਚਾਰ ਤੁਹਾਡੇ ਨਾਲ ਅੱਜ ਫਿਰ ਗੱਲਾਂ ਤੁਹਾਡੇ ਨਾਲ ਕਰਨ ਲੱਗਿਆ। ਤਾਂ ਕਿਰਪਾ ਕਰਕੇ ਸਾਰੇ ਸਾਥੀ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਤਾਂ ਬਿਲਕੁਲ ਤੁਹਾਨੂੰ ਜਿਹੜੀ ਜਾਣਕਾਰੀ ਇੱਥੋਂ ਹੀ ਅਪਡੇਟ ਜਿਹੜੀ ਹੁੰਦੀ ਹੈ ਤੁਹਾਨੂੰ ਮਿਲਦੀ ਰਹੂਗੀ। ਤਾਂ ਆਪਾਂ ਗੱਲ ਕਰਦੇ ਹਾਂ ਜਿਹੜਾ ਆਪਣਾ 28 ਸਤੰਬਰ ਦਾ ਧਰਨਾ ਸੀ, ਉਹ ਆਪਣਾ ਬੜਾ ਸੋਹਣਾ ਹੋ ਕੇ ਨਿਬੜਿਆ। ਉਹਦੇ ਤੋਂ ਆਪਾਂ ਨੂੰ ਜਿਹੜੀ ਮੀਟਿੰਗ ਮਿਲੀ ਹੈ 3 ਤਰੀਕ ਦੀ, ਸਬ ਕਮੇਟੀ ਨਾਲ ਆਪਾਂ ਨੂੰ ਮੀਟਿੰਗ ਮਿਲੀ ਹੈ। ਮੀਟਿੰਗ ਦੇ ਵਿੱਚ ਭਰੋਸਾ ਦਿੱਤਾ ਗਿਆ ਵੀ ਆਪਣੀ ਜਿਹੜੀ ਮੀਟਿੰਗ ਹੋਊਗੀ ਇਸ ਵਾਰ 3 ਤਰੀਕ ਨੂੰ, ਅੱਗੇ ਪਿੱਛੇ ਨਹੀਂ ਕੀਤੀ ਜਾਊਗੀ। ਤਾਂ 3 ਤੋਂ ਬਾਅਦ ਪਤਾ ਚੱਲਦਾ ਹੈ ਕੀ ਨਿਕਲਦਾ ਹੈ। ਜੇ ਕੁਝ ਪੋਜ਼ੀਟਿਵ ਨਿਕਲਦਾ ਹੈ ਤਾਂ ਫਿਰ ਤੁਸੀਂ ਉਹੀ ਗੱਲ ਹੈ ਵੀ ਆਪਾਂ ਸਭ ਦੇ ਲਈ ਭਲਾ ਹੈ, ਚੰਗੀ ਗੱਲ ਹੈ, ਸਰਕਾਰ ਆਪਣੀਆਂ ਮੰਗਾਂ ਸੁਣੇ ਬੇਰੁਜ਼ਗਾਰ ਦੀਆਂ। ਤੇ ਜੇਕਰ ਸਰਕਾਰ ਆਪਣੀਆਂ ਮੰਗਾਂ ਤੋਂ ਭੱਜਦੀ ਹੈ ਜਾਂ ਥੋੜ੍ਹਾ ਬਹੁਤਾ ਅੱਗੇ ਪਿੱਛੇ ਕਰਦੀ ਹੈ ਤਾਂ ਤੁਸੀਂ ਸਤਰਕ ਰਹਿਣਾ। ਆਪਣਾ ਜਿਹੜਾ ਕੱਲ੍ਹ ਜਿਹੜਾ ਪ੍ਰੋਟੈਸਟ ਸੀ ਉਹਦਾ ਨਾਂ ਸੀ ਹੱਲਾ ਬੋਲ। ਤਾਂ ਅਗਲਾ ਹੱਲਾ ਬੋਲ ਜਿਹੜਾ ਉਹ ਜਲਦ ਅਨਾਉਂਸ ਕਰਾਂਗੇ। ਇਸੇ ਤਰ੍ਹਾਂ ਤੁਸੀਂ ਸਾਥ ਦਿੰਦੇ ਰਹੋ, ਇਸੇ ਤਰ੍ਹਾਂ ਤੁਸੀਂ ਧਰਨੇ ਦਾ ਹਿੱਸਾ ਬਣਦੇ ਰਹੋ। ਤੁਸੀਂ ਬਿਲਕੁਲ ਸੰਘਰਸ਼ੀ ਸਾਥੀ ਹੋ ਜਿਨ੍ਹਾਂ ਨੇ ਕੱਲ੍ਹ ਦਿਖਾ ਦਿੱਤਾ ਹੈ ਵੀ ਅਸੀਂ ਜਿਉਂਦੇ ਹਾਂ, ਅਸੀਂ ਮਰੇ ਨਹੀਂ। ਜੇ ਸਰਕਾਰਾਂ ਸਾਨੂੰ ਘਰੇ ਡੱਕਣ ਦੀ ਕੋਸ਼ਿਸ਼ ਕਰਦੀਆਂ ਤਾਂ ਉਹ ਵੀ ਬਿਲਕੁਲ ਉਹਨਾਂ ਦਾ ਵੀ ਇੰਤਜ਼ਾਮ ਹੁੰਦਾ ਹੈ। ਤਾਂ ਬਿਲਕੁਲ ਸਾਥੀਆਂ ਦੇ ਬਹੁਤ ਮੈਸੇਜ ਫੋਨ ਆਏ ਸੀ 28 ਤਰੀਕ ਤੋਂ ਪਹਿਲਾਂ ਵੀ ਸਰ ਤੁਸੀਂ ਲਗਭਗ ਬਾਹਰ ਹੋ ਜਾਓ, ਹੋ ਸਕਦਾ ਤੁਹਾਡੇ ਕੋਈ ਪੁਲਿਸ ਜਾਂ ਤੁਹਾਨੂੰ ਹੋਰ ਕਿਸੇ ਤਰੀਕੇ ਨਾਲ ਅਰੈਸਟ ਨਾ ਕਰ ਲਿਆ ਜਾਵੇ। ਤਾਂ ਬਿਲਕੁਲ ਧੰਨਵਾਦ ਉਹਨਾਂ ਸਾਥੀਆਂ ਦੇ ਜਿਨ੍ਹਾਂ ਨੇ ਮੈਸੇਜ ਫੋਨ ਕਰਕੇ ਮੈਨੂੰ ਦੱਸਿਆ, ਪਰ ਹਾਲਾਂਕਿ ਇਹ ਚੀਜ਼ਾਂ ਮੈਨੂੰ ਪਤਾ ਸੀ। ਤਾਂ ਮੈਂ ਲਗਭਗ 2 ਦਿਨ ਆਪਣੇ ਘਰੋਂ ਬਾਹਰ ਰਿਹਾ ਸੀ। ਤਾਂ ਇੱਕ ਦਿਨ ਰਾਤ ਅਸੀਂ ਮਲੋਟ ਕੱਟੀ ਹੈ, ਇੱਕ ਦਿਨ ਅਸੀਂ ਫਿਰੋਜ਼ਪੁਰ ਕੱਟੀ ਹੈ। ਇਸੇ ਤਰ੍ਹਾਂ ਅਸੀਂ ਘਰੋਂ 2 ਦਿਨ ਬਾਹਰ ਰਹੇ ਸੀ। ਤਾਂ ਬਿਲਕੁਲ ਜਿਹੜਾ ਧਰਨਾ ਸੀ ਆਪਣਾ ਬੜਾ ਸੋਹਣਾ ਨਿਬੜਿਆ। ਤਾਂ ਬਿਲਕੁਲ ਸਾਨੂੰ ਪਤਾ ਸੀ ਜਿਹੜੀ ਲਾਸਟ ਰਾਤ ਸੀ ਅਸੀਂ ਮਲੋਟ ਜਾ ਗੁਜ਼ਾਰੀ ਹੈ, ਉੱਥੇ ਸਾਨੂੰ ਪਤਾ ਸੀ ਸਾਰੀਆਂ ਬੱਸਾਂ ਆਉਣਗੀਆਂ, ਅਸੀਂ ਉਹਨਾਂ ਦੇ ਨਾਲ ਚੱਲਾਂਗੇ। ਲਗਭਗ ਜਿਹੜੀ ਫਿਰੋਜ਼ਪੁਰ ਤੋਂ, ਫਾਜ਼ਿਲਕਾ ਤੋਂ, ਅਬੋਹਰ ਤੋਂ ਜਾਂ ਆਪਣੀ ਬਠਿੰਡੇ ਤੋਂ ਜੇ ਬੱਸਾਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਤਾਂ ਬਿਲਕੁਲ ਉੱਥੇ ਬਿਲਕੁਲ ਉਸੇ ਜਗ੍ਹਾ 'ਤੇ ਹੀ ਧਰਨਾ ਜਾਂ ਰੋਡ ਜਾਮ ਕਰ ਦਿੱਤਾ ਜਾਊਗਾ। ਤਾਂ ਬਿਲਕੁਲ ਇਹੋ ਜਿਹੀ ਕੋਈ ਨਹੀਂ ਮਿਲਿਆ। ਤਾਂ ਬਿਲਕੁਲ ਹੁਣ ਸਾਥੀਓ, ਇੱਕ ਦੋ ਧਰਨੇ ਹੋਰ ਹੋਣਗੇ। ਤੁਸੀਂ ਇਹ ਨਾ ਸੋਚਿਓ ਵੀ ਕੱਲ੍ਹ ਜਿਹੜੀ 3 ਤਰੀਕ ਨੂੰ ਆਪਣੀ ਮੀਟਿੰਗ ਹੈ, ਉਹ ਆਪਾਂ ਨੂੰ ਨੋਟੀਫਿਕੇਸ਼ਨ ਮਿਲ ਜਾਊਗਾ। ਹਾਲੇ ਸਰਕਾਰ ਨੋਟੀਫਿਕੇਸ਼ਨ ਵੱਲ ਨਹੀਂ ਵਧੂਗੀ ਜਦੋਂ ਤੱਕ ਇਹਨਾਂ ਦੇ, ਜਿਵੇਂ ਕੱਲ੍ਹ ਤੁਸੀਂ ਕੀਤਾ, ਇਸੇ ਤਰ੍ਹਾਂ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਤਿਆਰ ਰਹੋ। ਤਾਂ ਦੂਜੀ ਗੱਲ ਇੱਕ, ਤੁਹਾਨੂੰ ਪਤਾ ਹੈ ਕੱਲ੍ਹ ਲਗਭਗ 40 ਤੋਂ 50 ਹਜ਼ਾਰ ਖਰਚ ਹੋਇਆ ਕੱਲਾ ਕੱਲਾ। ਅਜੇ ਬਾਕੀ ਹੋਰ ਕੇਡਰ ਦਾ ਤਾਂ ਕਾਫੀ ਹੋਇਆ, ਲੱਖ 2 ਲੱਖ ਰੁਪਈਏ ਤੋਂ ਘੱਟ ਨਹੀਂ ਹੋਇਆ। ਤਾਂ ਬਿਲਕੁਲ ਯੂਨੀਅਨ ਤੁਹਾਡੇ ਸਹਾਰੇ ਚੱਲਦੀ ਹੈ, ਤੁਹਾਡੇ ਆਸਰੇ ਚੱਲਦੀ ਹੈ। ਫੰਡ ਵੱਡੇ ਪੱਧਰ 'ਤੇ ਲੋੜ ਹੈ। ਤਾਂ ਤੁਹਾਨੂੰ ਵੀ ਪਤਾ ਹੈ, ਫੰਡ ਲਗਭਗ ਬਹੁਤ ਵੱਡੇ ਪੱਧਰ 'ਤੇ ਕੱਲ੍ਹ ਦਿੱਤਾ ਗਿਆ, ਜਿਨ੍ਹਾਂ ਜਿਨ੍ਹਾਂ ਨੂੰ ਜਿਹੜੀ ਬੱਸ ਰਾਹੀਂ ਜਿੰਨਾ ਕੁ ਕਿਸੇ ਦਾ ਘਟਿਆ, ਉਹਨਾਂ ਨੂੰ ਦੇ ਦਿੱਤਾ ਹੈ। ਤਾਂ ਫਿਰ ਅਪੀਲ ਹੈ ਤੁਹਾਨੂੰ, ਫੰਡ ਲੋੜ ਹੈ, ਹਾਲੇ ਵੀ ਲੋੜ ਹੈ, ਮੀਟਿੰਗ ਦੀ ਵੀ ਲੋੜ ਹੈ, ਅੱਗੇ ਵੀ ਲੋੜ ਹੈ। ਪਹਿਲਾਂ ਵੀ ਬਹੁਤ ਖਰਚ ਕੀਤਾ ਹੈ। ਹੁਣ ਤੁਸੀਂ ਜਿਹੜੇ ਘਰਾਂ 'ਚ ਬੈਠੇ ਹੋ, ਕਿਰਪਾ ਕਰਕੇ ਤੁਸੀਂ ਇਹ ਨਾ ਸੋਚੋ ਵੀ ਅਸੀਂ ਆਪਦੀ ਜ਼ਿੰਮੇਵਾਰੀ ਤੋਂ ਭੱਜ ਜਾਈਏ ਤੇ ਅਸੀਂ ਕਿਤਾਬਾਂ ਕੱਢ ਕੇ ਬੈਠੇ ਰਹੀਏ, ਤਾਂ ਅਸੀਂ ਫੰਡ ਵੀ ਨਾ ਦਈਏ, ਅਸੀਂ ਧਰਨੇ 'ਤੇ ਵੀ ਨਾ ਜਾਈਏ। ਜਿਹੜੇ ਵੀ ਸਾਥੀ ਦੂਰ ਬੈਠੇ ਆ, ਉਹਨਾਂ ਨੂੰ ਮੇਰੀ ਅਪੀਲ ਹੈ, ਤਾਂ ਘੱਟੋ ਘੱਟ 500 ਰੁਪਈਆ ਫੰਡ ਕਰਿਆ ਕਰੋ। ਤਾਂ ਕਿਉਂਕਿ ਵੇਖੋ, 100-200 ਰੁਪਈਏ ਦਾ ਲਗਭਗ 100 ਜਣੇ ਕਰਨਗੇ ਤਾਂ ਤਾਂ ਬਣੇਗਾ। 100 ਕਰਦਾ ਹੀ ਕਿੱਥੇ ਐ? ਮੈਂ ਵੇਖਿਆ ਗਰੁੱਪ 'ਚ 1000 ਬੱਚਾ ਬੈਠਾ ਹੁੰਦਾ ਤਾਂ 10-12 ਜਣੇ ਕਰਦੇ ਆ, 15 ਜਣੇ ਕਰਦੇ ਆ। ਤਾਂ ਅਪੀਲ ਹੈ ਮੇਰੀ, ਤੁਸੀਂ ਸਾਰੇ ਫੰਡ ਦੀ ਹੈਲਪ ਕਰੋ। ਦੂਜਾ ਮੇਰਾ ਨੰਬਰ ਹੈ 9464283381। ਤੁਸੀਂ ਸਾਰੇ ਕਰਿਆ ਕਰੋ ਫੰਡ। ਜੇ ਕੋਈ ਵੱਧ ਕਰ ਸਕਦਾ ਤਾਂ ਸਾਥੀ ਵੱਧ ਕਰਿਆ ਕਰੋ, ਕਿਉਂਕਿ ਫੰਡ ਤੋਂ ਬਗੈਰ, ਜੇ ਫੰਡ ਨਾ ਹੁੰਦਾ ਤਾਂ ਕੱਲ੍ਹ ਵਾਲਾ ਧਰਨਾ ਨਹੀਂ ਹੋਣਾ ਸੀ। ਫੰਡ ਸੀਗਾ, ਜਿੰਨਾ ਵੀ ਸੀਗਾ, ਅਸੀਂ ਬਿਲਕੁਲ ਕੇਡਰ 'ਤੇ ਯੂਜ਼ ਕੀਤਾ ਹੈ। ਅੱਗੇ ਵੀ ਕਰਦੇ ਸੀ, ਹੁਣ ਵੀ ਕਰਦੇ ਹਾਂ। ਇਹ ਜਿਹੜਾ ਫੰਡ ਹੈ ਤੁਹਾਡੇ ਲੋਕਾਂ 'ਤੇ ਲੱਗ ਰਿਹਾ। ਆਉਣ ਵਾਲੇ ਦਿਨਾਂ ਵਿੱਚ ਵੀ ਕਰਾਂਗੇ ਇਸੇ ਤਰ੍ਹਾਂ। ਬਿਲਕੁਲ ਇਹ ਜਿਹੜੀ ਲੋੜ ਹੈ ਬਿਲਕੁਲ ਵੱਡੇ ਪੱਧਰ 'ਤੇ ਹੁੰਦੀ ਹੈ। ਤਾਂ ਅਗਲੀਆਂ ਮੀਟਿੰਗਾਂ ਆਪਾਂ ਯੂਨੀਵਰਸਿਟੀ, ਮਾਨਸਾ, ਸੰਗਰੂਰ ਜਾਂ ਬਠਿੰਡੇ, ਇਹ ਚਾਰ ਪੰਜ ਜ਼ਿਲ੍ਹਿਆਂ ਦੀ ਕਰਾਂਗੇ। ਲਗਾਤਾਰ ਆਪਾਂ ਆਪਣੀ ਬਣਾ ਕੇ ਰੱਖਾਂਗੇ। ਸਰਕਾਰ ਆਪਾਂ ਨੂੰ ਜਦੋਂ ਤੱਕ ਆਪਣਾ 54% ਨੋਟੀਫਿਕੇਸ਼ਨ, master Cadre ਦਾ ਜਿਹੜਾ, ਲੈਕਚਰ ਕੇਡਰ ਦਾ ਜਾਂ ਉਮਰ ਹੱਦ ਜਿਹੜੀ ਗੱਲ ਹੈ, ਤਾਂ ਬਿਲਕੁਲ ਉਹ ਆਪਣੀ ਚਾਰ ਪੰਜ ਮੰਗਾਂ ਜਲਦ ਆਪਾਂ ਜਦੋਂ ਤੱਕ ਹੱਲ ਨਹੀਂ ਕਰਾਉਂਦੇ, ਉਦੋਂ ਤੱਕ ਆਪਾਂ ਬਿਲਕੁਲ ਸ਼ਾਂਤ ਬੈਠਣ ਵਾਲੇ ਨਹੀਂ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਥੀਆਂ ਨੇ ਫੰਡ ਕੀਤਾ ਹੈ, ਜਿਹੜੇ ਸਾਥੀਆਂ ਨੇ ਕੱਲ੍ਹ ਧਰਨੇ ਦਾ ਹਿੱਸਾ ਬਣੇ ਹੈ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਸਾਥੀ ਅਕੈਡਮੀਆਂ ਵਾਲੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਅਕੈਡਮੀਆਂ ਵਾਲਿਆਂ ਨੇ ਬਹੁਤ ਵੱਡੇ ਪੱਧਰ 'ਤੇ ਸਾਥ ਦਿੱਤਾ ਹੈ। ਤਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।